ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਅਕਸਰ ਹੀ ਲੋਕ ਕਹਿੰਦੇ ਵੀ ਲੋਕਾਂ ਨੂੰ ਕੋਰਟ ਕਚਹਿਰੀਆਂ ਦੇ ਵਿੱਚ ਕਾਫੀ ਲੰਬਾ ਸਮਾਂ ਆਪਣੇ ਕੇਸਾਂ ਮਗਰ ਲੱਗ ਜਾਂਦਾ ਤਾਂ ਇਨਸਾਫ ਦੇਰੀ ਨਾਲ ਮਿਲਦਾ, ਲੇਕਿਨ ਲੁਧਿਆਣਾ ਦੀ ਹੀ ਇੱਕ ਮਾਨਯੋਗ ਅਦਾਲਤ, ਮਾਨਯੋਗ ਅਮਰਜੀਤ ਸਿੰਘ ਦੀ ਫਾਸਟ ਟਰੈਕ ਕੋਰਟ ਨੇ ਇੱਕ ਨਾਬਾਲਿਗ ਲੜਕੀ ਦੇ ਜਿਹੜਾ ਜਬਰ ਜਨਾਹ ਨੂੰ ਕਰਨ ਦੇ ਇੱਕ ਦੋਸ਼ੀ ਨੂੰ ਵੀਹ ਸਾਲ ਦੀ ਸਜ਼ਾ ਨਾਲ ਲੱਖਾਂ ਰੁਪਏ ਦਾ ਜੁਰਮਾਨਾ ਕਰਕੇ ਉਸ ਪੀੜਿਤ ਬਾਪ ਨੂੰ ਇਨਸਾਫ ਦੇਣ ਦੇ ਵਿੱਚ ਕੁਛ ਹੀ ਸਮਾਂ ਲਗਾਇਆ। ਤਾਂ ਇਸ ਤਰ੍ਹਾਂ ਦੀ ਆਪਣੀ ਮਾਨਯੋਗ ਅਦਾਲਤਾਂ ਜਿਹੜੀ ਹੈਗੀਆਂ, ਉਹ ਅੱਜ ਵੀ ਲੋਕਾਂ ਦੇ ਉੱਪਰ ਉਸ ਕਥਨ ਨੂੰ ਅਧੂਰਾ ਜਾਂ ਗਲਤ ਸਾਬਿਤ ਕਰਦੀਆਂ ਵੀ ਅਦਾਲਤਾਂ ਵਿੱਚ ਨਿਆਂ ਦੇਰੀ ਨਾਲ ਹੁੰਦਾ ਬਲਕਿ ਜਲਦੀ ਹੁੰਦਾ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਜਿਹੜੇ ਖਾਸ ਕਰਕੇ ਉਹ ਨਾਬਾਲਗ ਲੜਕੀਆਂ, ਖਾਸ ਕਰਕੇ ਜਿਹੜੀਆਂ ਮੈਂਟਲ ਰਿਟਾਰਡ ਹੁੰਦੀਆਂ, ਤਾਂ ਉਹਨਾਂ ਨਾਲ ਜਿਹੜੀਆਂ ਮਾਨਯੋਗ ਅਦਾਲਤਾਂ ਫਾਸਟ ਟਰੈਕ ਬਣਦੀ ਹੈ, ਤਾਂ ਉਹਨਾਂ ਵਿੱਚ ਜਿਹੜੇ ਮਾਨਯੋਗ ਜੱਜ ਸਾਹਿਬ ਬਹਿੰਦੇ ਤਾਂ ਬਿਲਕੁਲ ਸਬੂਤਾਂ ਦੇ ਆਧਾਰ ਦੇ ਉੱਤੇ ਵਿਕਟਮ ਨੂੰ ਖਾਸ ਕਰਕੇ ਇਨਸਾਫ ਦੇਣ ਦੇ ਵਿੱਚ ਕੁਝ ਸਮਾਂ ਹੀ ਲਗਾਉਂਦੇ ਆ। ਤਾਂ ਇੱਦਾਂ ਦਾ ਹੀ ਮਾਮਲਾ ਲੁਧਿਆਣਾ ਦੇ ਇੱਕ ਜਮਾਲਪੁਰ ਇਲਾਕੇ ਦਾ ਪਿਛਲੇ ਸਾਲ ਯਾਨੀ ਕਿ ਸਤੰਬਰ ਦਾ ਮਾਮਲਾ ਸੀ, ਜਦੋਂ ਲੁਧਿਆਣਾ ਦੇ ਜਮਾਲਪੁਰ ਇਲਾਕੇ ਦੇ ਵਿੱਚ ਇੱਕ ਨਾਬਾਲਗ ਜਿਹੜੀ ਮੈਂਟਲੀ ਰਿਟਾਰਡਡ ਲੜਕੀ ਸੀ, ਤਾਂ ਉਸ ਨਾਲ ਰਾਹ ਜਾਂਦੇ ਇੱਕ ਰਾਹਗੀਰ ਨੇ, ਜਿਹੜਾ ਕਿ ਯੂਪੀ ਦਾ ਰਹਿਣ ਵਾਲਾ ਸੀ, ਤਾਂ ਉਸਨੇ ਇੱਕ ਜਬਰ ਜਨਾਹ ਕਰਕੇ ਕੁੜੀ ਦੇ ਨਾਲ ਗਲਤ ਕੰਮ ਕਰਕੇ ਜਿਹੜਾ ਇੱਕ ਦੁਨੀਆ ਨੂੰ ਸ਼ਰਮਸਾਰ ਕੀਤਾ ਸੀ। ਤਾਂ ਬੇਸ਼ੱਕ ਆਰੋਪੀ ਨੂੰ ਮੌਕੇ ਤੇ ਉਸਦੇ ਪਿਤਾ ਨੇ ਪਕੜ ਕੇ ਪੁਲਿਸ ਦੇ ਹਵਾਲੇ ਕੀਤਾ, ਲੇਕਿਨ ਫਿਰ ਵੀ ਪੁਲਿਸ ਦੀ ਢਿੱਲੀ ਕਾਰਵਾਈ ਕਰਨ ਕਾਰਨ ਜਿਹੜਾ ਮਾਮਲਾ ਦੋ ਦਿਨਾਂ ਦੋ ਮਹੀਨਿਆਂ ਬਾਅਦ ਹੀ ਕੋਰਟ ਦੇ ਵਿੱਚ ਸਾਹਮਣੇ ਪੇਸ਼ ਕੀਤਾ ਗਿਆ। ਤਾਂ ਇਸ ਸਾਰੇ ਮਾਮਲੇ ਨਾਲ ਜਿਹੜਾ ਅੱਜ ਜਿਹੜਾ ਪੀੜਿਤ ਨੂੰ ਇਨਸਾਫ ਮਿਲਿਆ, ਉਸ ਦੀ ਬੱਚੀ ਨੂੰ ਜਿਹੜਾ ਉਹ ਜਬਰ ਜਨਾਹ ਕਰਨ ਵਾਲੇ ਆਰੋਪੀ ਨੂੰ ਵੀਹ ਸਾਲ ਦੀ ਸਜ਼ਾ ਤੇ ਲੱਖਾਂ ਰੁਪਏ ਦਾ ਜੁਰਮਾਨਾ ਕੀਤਾ ਗਿਆ। ਤਾਂ ਬਿਲਕੁਲ ਇਸ ਟਾਈਮ ਉਹਦੇ ਪਿਤਾ ਵੀ ਮੇਰੇ ਨਾਲ ਮੌਜੂਦ ਹੈ। ਬਿਲਕੁਲ ਕੈਮਰੇ ਸਾਹਮਣੇ ਆ ਕੇ ਅੱਜ ਮਾਨਯੋਗ ਅਦਾਲਤ ਜਿੱਥੇ ਧੰਨਵਾਦ ਜਤਾਉਂਦੇ ਆ, ਉੱਥੇ ਹੀ ਉਹਨਾਂ ਲੋਕਾਂ ਦੇ ਜਿਹੜੇ ਮਨ ਦੇ ਵਿੱਚ ਸ਼ੰਕਾ ਹੁੰਦੀ ਵੀ ਅਦਾਲਤ 'ਚ ਨਿਆਂ ਦੇਰ ਨਾਲ ਮਿਲਦਾ। ਤਾਂ ਇਹ ਸਾਰੇ ਮਾਮਲਾ ਕੀ ਸੀ, ਪਹਿਲਾਂ ਸਭ ਤੋਂ ਪਹਿਲਾਂ ਮੈਂ ਉਸ ਤੁਹਾਨੂੰ ਵਕੀਲ ਨਾਲ ਰੂਬਰੂ ਕਰਾਉਣ ਜਾਣਾ ਜਿਨ੍ਹਾਂ ਨੇ ਇਸ ਸਾਰੇ ਮਾਮਲੇ ਤੋਂ ਪਰਦਾ ਉਠਾ ਕੇ ਔਰ ਉਸ ਵਿਕਟਮ ਪਰਿਵਾਰ ਨੂੰ ਜਲਦ ਤੋਂ ਜਲਦ ਨਿਆਂ ਦਿੱਤਾ। ਤਾਂ ਗੱਲਬਾਤ ਕਰਾਂਗੇ ਇਸ ਟਾਈਮ ਕਿਹੜਾ ਮਾਮਲਾ ਸੀ, ਕਿੱਦਾਂ ਹੋਇਆ। ਤਾਂ ਮੇਰੇ ਨਾਲ ਮੌਜੂਦ ਹੈ ਇਸ ਟਾਈਮ ਐਡਵੋਕੇਟ ਮੈਡਮ ਦੀਪਤੀ ਸਲੂਜਾ ਜੀ। ਸਵਾਗਤ ਤੁਹਾਡਾ DainikSavera 'ਚ।
DainikSavera ਦਾ ਮੈਂ ਤਹਿ ਦਿਲੋਂ ਧੰਨਵਾਦ ਹਾਂ। ਜਦੋਂ ਵੀ ਕੋਈ ਇੱਦਾਂ ਦੀ ਨਿਊਜ਼ ਹੁੰਦੀ ਹੈ ਤਾਂ ਸੰਦੀਪ ਜੀ ਬਿਲਕੁਲ ਨਿਸ਼ੁਲਕ ਸੇਵਾ ਦੇਣ ਆਉਂਦੇ ਹੈ।
ਕਿੱਦਾਂ ਦੇਖਦੇ ਹੋ ਮੈਡਮ, ਪਿਛਲੇ ਸਾਲ ਮਾਮਲਾ ਸਾਹਮਣੇ ਆਇਆ ਸੀ, ਕੱਲ੍ਹ ਹੀ ਮਾਨਯੋਗ ਸਾਡੇ ਅਮਰਜੀਤ ਦੀ ਫਾਸਟ ਟਰੈਕ ਕੋਰਟ ਨੇ ਜਿਹੜਾ ਇੱਕ ਵੱਡਾ ਫੈਸਲਾ ਦਿੱਤਾ, ਨਾਬਾਲਿਗ ਜਿਹੜੀ ਲੜਕੀ ਦਿਮਾਗੀ ਕਮਜ਼ੋਰ ਸੀ, ਵੀਹ ਸਾਲ ਦੀ ਸਜ਼ਾ ਉਸ ਆਰੋਪੀ ਦੇ ਨਾਲ ਲੱਖਾਂ ਰੁਪਏ ਦਾ ਜਿਹੜਾ ਉਹਨੂੰ ਜੁਰਮਾਨਾ ਦਿੱਤਾ। ਲੱਗਦਾ ਵੀ ਵਿਕਟਮ ਪਰਿਵਾਰ ਨੂੰ ਕੱਲ੍ਹ ਪੂਰਾ ਇਨਸਾਫ ਮਿਲ ਜਾਏ ਤਾਂ ਕਿ ਉਹ ਅੱਜ ਪੀੜਤ ਬੱਚੀ ਦਾ ਜਿਹੜਾ ਬਾਪ ਹੈ ਉਹ ਕੈਮਰੇ ਸਾਹਮਣੇ ਆ ਕੇ ਖੜਾ ਹੋ ਗਿਆ।
ਵੀ ਨਾਬਾਲਗ ਲੜਕੀ ਦੇ ਪਿਤਾ ਦੇ ਕੋਲੋਂ ਦਰਦ ਪੁੱਛੋ, ਜਿਹੜੀ ਦਿਮਾਗੀ ਕਮਜ਼ੋਰ ਹੈ ਤੇ ਹਵਸ ਕਿੰਨੀ ਹੈ। ਤੇ ਜਦੋਂ ਮੈਨੂੰ ਇਹ ਪਤਾ ਲੱਗਾ, ਸਵੇਰੇ ਮੈਂ ਹੋ ਕੇ ਆਈ ਸੀ ਕੋਰਟ ਵਿੱਚ, ਜਦੋਂ ਸ਼ਾਮੀ ਮੈਨੂੰ ਆਰਡਰ ਪਤਾ ਲੱਗੇ ਤਿੰਨ ਸੌ ਤੇਰਾਂ ਸਟੇਟਮੈਂਟ ਹੋਣ ਦੇ ਬਾਅਦ ਅਕਿਊਜ਼ ਤੇ, ਤਾਂ ਮੈਂ ਸਭ ਤੋਂ ਪਹਿਲੇ ਮੇਰੇ ਅੱਖਾਂ 'ਚ ਪਾਨ ਪਾਣੀ ਦੀਆਂ ਬੂੰਦਾਂ ਬਰਸੀਆਂ ਕਿ ਚਲੋ ਵਾਹਿਗੁਰੂ ਨੇ ਕਿਸੇ ਦੀ ਸੇਵਾ ਲਾਇਕ ਚੁਣਿਆ ਸਾਨੂੰ। ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਕੰਪਨਸੇਸ਼ਨ ਦੱਸੀ ਵੀ ਇੰਨੀ ਕੰਪਨਸੇਸ਼ਨ ਮੁਆਵਜ਼ਾ ਮਿਲ ਰਿਹਾ ਵਿਕਟਮ ਨੂੰ, ਪਹਿਲੇ ਇੰਟਰਮ ਜਿਹੜੀ ਮਿਲੀ ਸੀਗੀ ਕੰਪਨਸੇਸ਼ਨ ਉਹ ਤੀਹ ਹਜ਼ਾਰ ਸੀ, ਹਜੇ ਤੱਕ ਵਿਕਟਮ ਦੇ ਅਕਾਊਂਟ ਵਿੱਚ ਨਹੀਂ ਆਈ ਕਿਉਂਕਿ ਸਪੈਸ਼ਲ ਏਬਲ ਚਾਈਲਡ ਹੈ, ਤਾਂ ਸਪੈਸ਼ਲ ਏਬਲ ਦੇ ਗਾਰਡੀਅਨ ਹੋਣ ਦੇ ਉਹਨਾਂ ਦੇ ਫਾਦਰ ਦੇ ਅਕਾਊਂਟ ਵਿੱਚ ਵੀ ਆ ਸਕਦੀ ਹੈ। But District Service Legal Authority ਦਾ ਕਹਿਣਾ ਸੀ ਕਿ ਨਹੀਂ, ਬੱਚੀ ਦੇ ਨਾਮ ਦਾ ਅਕਾਊਂਟ ਖੋਲ੍ਹੋ ਤੇ ਇਹ ਤੁਹਾਨੂੰ ਵਿਕਟਮ ਦੇ ਫਾਦਰ ਦੱਸਣਗੇ ਕਿ ਕੀ ਤਕਲੀਫਾਂ ਆਉਂਦੀਆਂ, ਬੈਂਕ ਵਾਲੇ ਜਲਦੀ ਅਕਾਊਂਟ ਨਹੀਂ ਖੋਲ੍ਹਦੇ ਸਪੈਸ਼ਲ ਏਬਲ ਚਾਈਲਡ ਦਾ। ਹੁਣ ਅਕਾਊਂਟ ਖੁੱਲ੍ਹ ਚੁੱਕਾ ਹੈ ਤਾਂ ਕੰਪਨਸੇਸ਼ਨ ਦੀ ਅਮਾਊਂਟ ਇਹਨਾਂ ਨੂੰ ਮਿਲ ਜਾਏਗੀ। ਰੀਡਰ ਸਾਹਿਬ ਨੇ ਦੱਸਿਆ ਵੀ ਛੇ ਲੱਖ ਮੁਆਵਜ਼ਾ ਪਾਸ ਹੋਇਆ। ਤੇ ਜਦੋਂ ਪਤਾ ਲੱਗਾ ਤਾਂ ਸਭ ਤੋਂ ਪਹਿਲੇ ਮੈਂ ਵਾਹਿਗੁਰੂ ਜੀ, ਸਭ ਤੋਂ ਪਹਿਲੇ ਮੈਂ ਉਹਨਾਂ ਨੂੰ ਕਾਲ ਕੀਤੀ ਜਿਹੜੇ ਪਿੱਛੇ ਕੁਛ ਦੱਸਦੇ ਆ, ਥੋੜ੍ਹਾ ਜਾਣ ਗਿਆਨ ਦਿੰਦੇ ਆ। ਫਿਰ ਉਹਦੇ ਬਾਅਦ ਮੈਂ ਵਿਕਟਮ ਦੇ ਫਾਦਰ ਨੂੰ ਕਾਲ ਕੀਤੀ ਵੀ ਤੁਹਾਡਾ ਇੱਦਾਂ ਇੱਦਾਂ ਮੁਆਵਜ਼ਾ ਹੋ ਗਿਆ। ਤਾਂ ਮੇਰੀਆਂ ਅੱਖਾਂ 'ਚ ਤਾਂ ਜੋ ਬੂੰਦਾਂ ਸੀ, ਵਿਕਟਮ ਦੇ ਫਾਦਰ ਕੋਲੋਂ ਆਵਾਜ਼ ਹੀ ਨਹੀਂ ਨਿਕਲੀ, ਦਸ ਮਿੰਟ ਸਾਇਲੈਂਟ ਹੋ ਗਏ ਉਹ। ਜਿੱਥੇ ਲੋਕਾਂ ਦੀਆਂ ਜੁੱਤੀਆਂ ਟੁੱਟ ਜਾਂਦੀਆਂ ਇਨਸਾਫ ਲਈ ਗੇੜੇ ਲਾ ਲਾ ਕੇ ਤੇ ਇਨਸਾਫ ਲੇਟ ਹੁੰਦਾ। ਇੱਕ ਹੋਰ ਕੇਸ ਚੱਲ ਰਿਹਾ ਪਿੱਛੇ, ਸੰਦੀਪ ਜੀ ਕਵਰੇਜ ਕਰਕੇ ਗਏ ਹੈ, ਉਹ ਕੇਸ ਦੋ ਸਾਲ ਤੋਂ ਵੀ ਉੱਪਰ ਹੋ ਗਿਆ, ਹਜੇ ਤੱਕ ਉਹਦੀ ਜੱਜਮੈਂਟ ਨਹੀਂ ਦਿੱਤੀ ਜੱਜ ਸਾਹਿਬਾਂ ਨੇ। ਤੇ ਮੈਂ ਵਿਕਟਮ ਦੀ ਜਿਹੜੇ ਅਕਿਊਜ਼ ਦਾ ਵੈ ਉਹਦੇ ਡੀਐਨਏ ਰਿਪੋਰਟ ਵੀ ਆ ਗਈ ਹੈ ਔਰ ਡੀਐਨਏ ਰਿਪੋਰਟ ਮੈਡੀਕਲ ਰਿਪੋਰਟ ਵਿੱਚ ਡਿਕਲੇਅਰ ਕਰ ਦਿੱਤਾ ਗਿਆ ਕਿ ਅਕਿਊਜ਼ਡ ਹੀ ਫੁਟੇਜ ਜਿਹੜਾ ਬੱਚੇ ਦੇ ਵਿਕਟਮ ਦੇ ਹੈ ਸੀਗਾ, ਉਸ ਫੁਟੇਜ ਦਾ ਫਾਦਰ ਉਹ ਅਕਿਊਜ਼ਡ ਹੀ ਹੈ, ਤਾਂ ਵੀ ਹਜੇ ਤੱਕ ਫੈਸਲਾ ਨਹੀਂ ਦਿੱਤਾ ਜਾ ਰਿਹਾ। ਤੇ ਇਸ ਜੱਜ ਸਾਹਿਬ ਜੀ ਦਾ ਮੈਂ ਅਮਰਜੀਤ ਸਰਦਾਰ ਅਮਰਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹਾਂ ਕਿ ਪੂਰਾ ਇੱਕ ਸਾਲ ਦੇ ਵਿੱਚ ਪੂਰੀ ਸਪੈਸ਼ਲ ਫਾਸਟ ਟਰੈਕ ਕੋਰਟ ਦੇ ਨਿਯਮਾਂ ਨੂੰ ਪਾਲਨ ਕਰਦੇ ਹੋਏ ਜੱਜਮੈਂਟ ਨਿਆਂ ਦਿੱਤਾ ਉਹਨਾਂ ਨੇ, ਵਿਕਟਮ ਨੂੰ ਪੂਰਾ ਪੂਰਾ ਨਿਆਂ ਦਿੱਤਾ ਤੇ ਉਹਨਾਂ ਨੇ ਇਹ ਗਰੀਮਾ ਆਨਰੇਬਲ ਕੋਰਟ ਦੀ ਗਰੀਮਾ ਨੂੰ ਕਾਇਮ ਕੀਤਾ ਨਿਆਂ ਦੇ ਕੇ ਕਿ ਹਾਂ, ਗਰੀਬ ਔਰ ਅਮੀਰ ਦੋਨਾਂ ਲਈ ਬਰਾਬਰ ਦਾ ਨਿਆਂ ਹੈ।
ਬਿਲਕੁਲ, ਬੇਸ਼ੱਕ ਬੜੀ ਮਿਹਨਤ ਕੀਤੀ ਹੋਊਗੀ। ਫਾਸਟ ਸਪੈਸ਼ਲ ਜਿਹੜੀਆਂ ਫਾਸਟ ਟਰੈਕ ਕੋਰਟ ਹੁੰਦੀ ਹੈ, ਜਿਹੜੇ ਨਾਬਾਲਗ ਬੱਚੇ ਜਿਹੜੇ ਜਬਰ ਜਨਾਹ ਦੇ ਕੇਸ ਹੁੰਦੇ, ਕਾਫੀ ਸਮਾਂ ਲੱਗਦਾ, ਲੇਕਿਨ ਇਸ ਵਾਰ ਜ਼ਿਲ੍ਹਾ ਲੁਧਿਆਣਾ ਦੀ ਮਾਨਯੋਗ ਅਮਰਜੀਤ ਸਿੰਘ ਦੀ ਅਦਾਲਤ ਨੇ ਅੱਜ ਉਹ ਵੱਡਾ ਜਿਹੜਾ ਫੈਸਲਾ ਦੇ ਕੇ ਉਸ ਪੀੜਿਤ ਪਰਿਵਾਰ ਨੂੰ ਇਨਸਾਫ ਦਿੱਤਾ, ਕਿਉਂਕਿ ਨਾਬਾਲਿਗ ਲੜਕੀ ਸੀ ਜਿਹੜਾ ਇੱਕ ਲੜਕੇ ਨੇ ਉਹਨਾਂ ਜਬਰ ਜਨਾਹ ਕੀਤਾ, ਤਾਂ ਕਿਤੇ ਕਿਤੇ ਆ ਕੇ ਪੂਰਾ ਪੀੜਿਤ ਪਰਿਵਾਰ ਸਦਮੇ 'ਚ ਵੀ ਸੀ। ਤਾਂ ਜਦੋਂ ਉਹਨਾਂ ਨੂੰ ਇਸ ਗੱਲ ਦੀ ਸੂਚਨਾ ਮਿਲੀ ਕਿ ਉਹਨਾਂ ਨੂੰ ਇੱਕ ਇੰਨਾ ਵੱਡਾ ਇਨਸਾਫ ਦਿੱਤਾ ਮਾਨਯੋਗ ਅਮਰਜੀਤ ਸਿੰਘ ਦੀ ਸਪੈਸ਼ਲ ਫਾਸਟ ਟਰੈਕ ਕੋਰਟ ਨੇ, ਤਾਂ ਕਿਤੇ ਕਿਤੇ ਆ ਕੇ ਪੂਰਾ ਪਰਿਵਾਰ ਬਿਲਕੁਲ ਕੁਝ ਸਮੇਂ ਲਈ ਬਿਲਕੁਲ ਸ਼ਾਂਤ ਹੋ ਗਿਆ। ਅੱਖਾਂ 'ਚ ਆਂਸੂ ਸੀ ਵੀ ਉਹਨਾਂ ਨੂੰ ਇੰਨੀ ਜਲਦੀ ਇਨਸਾਫ ਮਾਨਯੋਗ ਕੋਰਟ ਨੇ ਦਿੱਤਾ। ਤਾਂ ਮੇਰੇ ਨਾਲ ਮੌਜੂਦ ਹੈ ਪੀੜਿਤ ਦੇ ਪਿਤਾ ਜੀ, ਕਿਉਂਕਿ ਸਪੈਸ਼ਲ ਕੈਮਰੇ ਅੱਗੇ ਆਣਾ, ਆ ਕੇ ਆਪਣਾ ਦੁੱਖ ਵੀ ਸਾਂਝਾ ਕਰਨਾ ਚਾਹੁੰਦੇ ਸੀ, ਤਾਂ ਮਾਨਯੋਗ ਕੋਰਟ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਸੀ। ਤਾਂ ਮੌਜੂਦ ਹੈ ਮੇਰੇ ਨਾਲ ਪੀੜਿਤ ਦੇ ਪਿਤਾ ਜੀ। ਕਿਸ ਤਰ੍ਹਾਂ ਦੇਖਦੇ ਹੋ, ਵੱਡਾ ਇਨਸਾਫ ਮਿਲਿਆ ਤੁਹਾਡੇ ਨਾਲ, ਕੱਲ ਵੀਹ ਸਾਲ ਦੀ ਆਰੋਪੀ ਸਜ਼ਾ ਹੋਈ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਜੋ ਦੁੱਖ ਮੈਂ ਦੇਖਿਆ ਆਪਣੀ ਅੱਖਾਂ ਸਾਹਮਣੇ ਔਰ ਜੋ ਮੇਰਾ ਸਾਥ ਦੀਪਤੀ ਸਲੂਜਾ ਜੀ ਨੇ, ਮੈਡਮ ਜੀ ਨੇ ਦਿੱਤਾ, ਉਹਨਾਂ ਨੂੰ ਦਿਲੋਂ ਧੰਨਵਾਦ। ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੇ ਅੰਦਰੋਂ ਆਤਮਾ ਕੁਝ ਕਹਿਣ ਨੂੰ ਗਵਾਹੀ ਨਹੀਂ ਭਰ ਰਹੀ, ਲੇਕਿਨ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਕਰਕੇ ਕਿ ਮੈਨੂੰ ਇਨਸਾਫ ਮਿਲਿਆ ਇੱਕ ਸਾਲ ਦੇ ਵਿੱਚ। ਕਿਉਂਕਿ ਜਦੋਂ ਮੈਂ ਸ਼ੁਰੂ 'ਚ ਕੇਸ ਲਾਇਆ ਸੀ ਤਾਂ ਮੇਰਾ ਦੋ ਮਹੀਨੇ ਮੇਰਾ ਕੇਸ ਅਦਾਲਤ ਵਿੱਚ ਉਹ ਨਹੀਂ ਲੱਗਿਆ। ਮੈਂ ਬਹੁਤ ਧੱਕੇ ਖਾਧੇ। ਮੈਨੂੰ ਮੈਡਮ ਜੀ ਨੇ ਫੋਨ ਕੀਤਾ ਕਿ ਬੇਟਾ ਜੀ ਆ ਤੁਸੀਂ ਕਿੱਥੇ ਹੋ? ਮੈਂ ਕਿਹਾ ਮੈਡਮ ਜੀ ਮੈਂ ਘਰੇ ਹਾਂ। ਕਹਿੰਦੀ ਬੇਟਾ ਜੀ ਤੁਸੀਂ ਮੇਰੇ ਕੋਲੇ ਆਓ, ਜੋ ਮੇਰੇ ਤੋਂ ਬਣੂਗਾ ਮੈਂ ਤੁਹਾਡੇ ਲਈ ਖੜੀ ਹੋ ਕੇ ਤੁਹਾਡੇ ਨਾਲ ਬਰਾਬਰ ਤੁਹਾਡੇ ਨਾਲ ਮੈਂ ਉਹ ਸੇਵਾ ਕਰੂੰਗੀ, ਕਿਉਂਕਿ ਉਹ ਤੁਹਾਡੀ ਧੀ ਨਹੀਂ, ਉਹ ਮੇਰੀ ਧੀ ਹੈ। ਉਹਨਾਂ ਨੇ ਆਪਣੀ ਧੀ ਸਮਝ ਕੇ ਮੇਰਾ ਬਹੁਤ ਸਾਥ ਦਿੱਤਾ ਔਰ ਮੈਂ ਸ਼ੁਕਰਗੁਜ਼ਾਰ ਹਾਂ ਜੱਜ ਸਾਹਿਬ ਜੀ ਦਾ ਵੀ ਕਿ ਉਹਨਾਂ ਨੇ ਮੇਰੇ ਹੱਕ ਦੇ ਵਿੱਚ ਜੋ ਮੇਰੇ ਦਿਲ ਦੀ ਪੀੜਾ ਸੀ ਉਹਨੂੰ ਸਮਝ ਕੇ ਮੈਨੂੰ ਇਨਸਾਫ ਦਿਲਾਇਆ ਗਿਆ।
ਬਿਲਕੁਲ ਭਾਵੁਕ ਪਲ ਹੋਣਗੇ। ਬਿਲਕੁਲ ਨਾਬਾਲਿਗ ਬੱਚੀ ਸੀ, ਜਿਹਦਾ ਇੱਕ ਸਾਲ ਪਹਿਲਾਂ ਸਤੰਬਰ ਦਾ ਮਹੀਨਾ ਸੀ, ਲੱਗ ਰਿਹਾ ਸੀ ਤੁਸੀਂ ਆਰੋਪੀ ਨੂੰ ਮੌਕੇ 'ਤੇ ਫੜ ਲਿਆ ਸੀ?
ਸਰ, ਗੱਲ ਇੱਦਾਂ ਸੀਗੀ ਕਿ ਮੈਂ ਆਟੋ ਚਲਾਉਂਦਾ, ਮੈਂ ਆਪਣੇ ਘਰੇ ਪਹੁੰਚਿਆ, ਬੰਦਾ ਦੁਪਹਿਰੇ ਚਲੇ ਜਾਂਦਾ ਰੋਟੀ ਪਾਣੀ ਖਾਣ 'ਚ। ਮੈਂ ਰੋਟੀ ਪਾਣੀ ਖਾਣ ਗਿਆ ਅਤੇ ਮੈਂ ਥੋੜ੍ਹਾ ਜਿਹਾ ਮੈਂ ਕਿਹਾ ਰੈਸਟ ਕਰ ਲੈਂਦਾ ਦਸ ਪੰਦਰਾਂ ਮਿੰਟ ਵੀ ਫਿਰ ਜਾਊਂਗਾ। ਅਤੇ ਮੇਰੀ ਬੇਟੀ ਬਾਹਰ ਬੈਠੀ ਸੀ ਕਿਤੇ, ਉਹ ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ ਬੰਦਾ, ਅਣਜਾਣ ਬੰਦਾ, ਉਹਨੇ ਕੁੜੀ ਦਾ ਮੂੰਹ ਦੱਬਿਆ ਅਤੇ ਉਹਨੂੰ ਗੋਦੀ ਚੱਕ ਕੇ ਉਹਨੂੰ ਲੈ ਗਿਆ। ਕਿਉਂਕਿ ਉਹ ਕੁੜੀ ਸੀਗੀ ਬਾਰਾਂ ਤੇਰਾਂ ਸਾਲ ਦੀ ਉਸ ਵਕਤ ਅਤੇ ਆਰੋਪੀ ਦੀ ਉਮਰ ਜ਼ਿਆਦਾ ਸੀ, ਪੱਚੀ ਛੱਬੀ ਸਾਲ ਦਾ ਮੁੰਡਾ ਸੀਗਾ ਉਹ। ਅਤੇ ਜੀ ਉਹ ਲੈ ਗਿਆ। ਉੱਧਰੋਂ ਅਚਾਨਕ ਗਲੀ 'ਚੋਂ ਇੱਕ ਮੁੰਡਾ ਆਇਆ, ਬੱਚੇ ਆਏ ਛੋਟੇ ਛੋਟੇ ਦੋ, ਕਹਿੰਦਾ ਅੰਕਲ ਅੰਕਲ ਤੁਹਾਡੀ ਕੁੜੀ ਦਾ ਮੂੰਹ ਦੱਬ ਕੇ ਕੋਈ ਬੰਦਾ ਚੱਕ ਕੇ ਲੈ ਗਿਆ। ਅਤੇ ਮੈਂ ਔਰ ਮੇਰੀ ਵਾਈਫ ਅਸੀਂ ਇੱਕਦਮ ਬਾਹਰ ਭੱਜੇ ਘਰੋਂ ਵੀ ਆ ਲੱਭਣ ਵਾਸਤੇ ਵੀ ਆਹ ਹੋ ਕੀ ਗਿਆ।
ਲੱਭਣ ਵਾਸਤੇ।
ਅਤੇ ਅਸੀਂ ਉਹ ਬੱਚਿਆਂ ਨੂੰ ਪੁੱਛਿਆ ਵੀ ਬੇਟਾ ਕਿੱਧਰ ਗਏ ਆ ਉਹ? ਅਤੇ ਉਹ ਕਹਿੰਦੇ ਅੰਕਲ ਇੱਧਰ ਨੂੰ ਲੈ ਕੇ ਗਿਆ ਵੀ ਇਹ। ਅਸੀਂ ਸਾਨੂੰ ਪੰਜ ਸੱਤ ਮਿੰਟ ਲੱਗ ਗਏ ਲੱਭਣ ਨੂੰ, ਕਿਉਂਕਿ ਜੀ ਉਹ ਝਾੜੀਆਂ ਦੇ ਵਿੱਚ ਪਿੱਛੇ ਮਕਾਨ ਦੇ ਪਿੱਛੇ ਵੜਿਆ ਹੋਇਆ ਸੀਗਾ।
ਉਹਨੂੰ ਪਕੜ ਲਿਆ ਸੀ ਮੌਕੇ 'ਤੇ,
ਅਸੀਂ ਜਦੋਂ ਦੇਖਿਆ ਜੀ, ਮੈਂ ਮੌਕੇ 'ਤੇ ਪਹੁੰਚਿਆ, ਬਿਲਕੁਲ ਮੈਂ ਬਿਲਕੁਲ ਮੌਕੇ 'ਤੇ ਫੜਿਆ ਜੀ।
ਮੌਕੇ 'ਤੇ ਪਕੜ ਲਿਆ।
ਉੱਪਰੋਂ ਉਹਨੇ ਮੇਰੀ ਲੜਕੀ ਦੇ ਵੀ ਅਤੇ ਆਪਣੇ ਵੀ ਸਭ ਕੁਝ, ਮਤਲਬ ਉਹ ਉਹ ਦਿਸ਼ਾ ਮੈਂ ਨਹੀਂ ਦੇਖ ਸਕਦਾ ਜੋ ਮੈਂ ਮੇਰੀ ਅੱਖਾਂ ਸਾਹਮਣੇ ਉਹ ਨਜ਼ਾਰਾ ਸੀਗਾ।
ਗਲਤ ਕੰਮ ਕਰ
ਉਦੋਂ ਤਾਂ ਚਲੋ ਮਨ ਪੂਰਾ ਭਰ ਗਿਆ, ਮੈਂ ਉਹਨੂੰ ਫੜਿਆ, ਚੱਕਿਆ, ਉਹਦੇ ਮਾਰਿਆ ਵੀ, ਕੁੱਟਿਆ ਵੀ, ਜੋ ਮਰਜ਼ੀ ਕੀਤਾ। ਫਿਰ ਮੈਂ ਪੁਲਿਸ ਨੂੰ ਬੁਲਾਇਆ, ਪੁਲਿਸ ਨੂੰ ਬੁਲਾ ਕੇ ਮੈਂ ਉਹਨੂੰ ਥ- ਥਾਣੇ ਭੇਜਦੇ, ਉਹ ਲੈ ਗਏ ਉਹ ਚੱਕ ਕੇ। ਉਸ ਤੋਂ ਬਾਅਦ ਜੀ ਉਹਨਾਂ ਨੇ ਮੈਡੀਕਲ ਮੇਰਾ ਉਸ ਦਿਨ ਮੈਡੀਕਲ ਨਹੀਂ ਹੋਣ ਦਿੱਤਾ। ਉਹਨਾਂ ਨੇ ਮੇਰਾ ਅਗਲੇ ਚੌਵੀ ਘੰਟੇ ਬਾਅਦ ਮੇਰਾ ਮੈਡੀਕਲ ਦੀ ਮੈਨੂੰ ਬੱਚੇ ਦੇ ਕਰਕੇ ਉਹਨਾਂ ਨੇ ਮੈਨੂੰ ਬੁਲਾਇਆ, ਕਹਿੰਦੇ ਸਿਵਲ ਚੱਲੋ ਜੀ, ਤੁਸੀਂ ਮੈਡੀਕਲ ਕਰਾਓ।
ਬੱਚੇ ਦੀ ਗੱਲ ਹੈ। ਪਰ ਇਸ ਗੱਲ ਨੂੰ ਦੋ ਮਹੀਨੇ ਲੱਗ ਗਏ ਵੀ ਕਿ ਕੇਸ ਨੂੰ ਸਾਹਮਣੇ ਆਉਣ ਵਾਸਤੇ।
ਮੈਨੂੰ ਹਾਂਜੀ, ਮੈਨੂੰ ਮੈਡੀਕਲ ਵਿੱਚ ਸਰ ਮੈਨੂੰ ਤਿੰਨ ਦਿਨ ਲੱਗ ਗਏ ਕਰਾਉਣ ਦੇ ਲਈ, ਕਿਉਂਕਿ ਮੈਂ ਲਗਾਤਾਰ ਸਿਵਲ ਦੇ ਵਿੱਚ ਤਿੰਨ ਦਿਨ ਤੱਕ ਧੱਕੇ ਖਾਂਦਾ ਰਿਹਾ। ਬਲਕਿ ਉਹ ਇੱਕ ਉਹਨਾਂ ਨੇ ਕਾਂਸਟੇਬਲ ਮੇਰੇ ਨਾਲ ਭੇਜੀ ਸੀ, ਉਹ ਵੀ ਬਹੁਤ ਸਹੀ ਸੀਗੀ, ਜਿਹਨੇ ਮਤਲਬ ਸਾਰਾ ਕੰਮ ਸਾਂਭਿਆ ਮੇਰੇ ਨਾਲ ਖੜ੍ਹ ਕੇ।
ਤੇ ਉਸ ਨਾਲ ਮੈਂ ਕਿੱਦਾਂ ਤੁਹਾਨੂੰ ਫਿਰ ਕਿੱਦਾਂ ਸੰਪਰਕ 'ਚ ਆਏ ਮੈਡਮ ਦੀਪਤੀ ਔਰ
ਸੰਪਰਕ ਮੈਡਮ ਜਦੋਂ ਮੈਂ ਉੱਥੋਂ ਸਿਵਲ ਚੋਂ ਬਾਹਰ ਨਿਕਲਿਆ ਤੇ ਮੈਨੂੰ ਅਚਾਨਕ ਫੋਨ ਆਇਆ, ਤੇ ਪਹਿਲਾਂ ਤਾਂ ਮੈਨੂੰ ਲੱਗਿਆ ਵੀ ਇੱਦਾਂ ਕੋਈ ਪਤਾ ਨਹੀਂ ਵੀ ਕਿਹਨੇ ਫੋਨ ਕਰਤਾ, ਕਿਸੇ ਨੇ ਕਰਤਾ। ਤੇ ਬੋਲੇ ਬੇਟਾ ਮੈਂ ਪ੍ਰਦੀਪ ਪ੍ਰਦੀਪ ਜੀ, ਤੁਹਾਡਾ ਨਾਮ ਪ੍ਰਦੀਪ ਹੈ, ਤੋ ਤੁਹਾਡਾ ਲੜਕੀ ਦਾ ਨਾਮ ਜੋ ਵੀ।
ਹੂੰ ਹਾਂ
ਤੇ ਇਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਵੀ ਤੁਸੀਂ ਇੱਕ ਕੰਮ ਕਰੋ, ਤੁਸੀਂ ਮੇਰੇ ਕੋਲੇ ਆਓ। ਤੇ ਮੈਂ ਸੋਚਿਆ ਵੀ ਕੋਈ ਪੈਸੇ ਪੂਸੇ ਲਾਉਣ ਵਾਸਤੇ ਜਾਂ ਪੈਸੇ ਪੂਸੇ ਖਿੱਚਣ ਵਾਸਤੇ ਕੋਈ ਵੀ, ਕਿਉਂਕਿ ਹਰ ਬੰਦੇ ਨੂੰ ਇੱਦਾਂ ਲੱਗਦਾ ਵਾ।
ਹੂੰ ਹਾਂ, ਦਿਮਾਗ ਪਰੇਸ਼ਾਨ।
ਮੈਂ ਮੈਂ ਵੀ ਪਿੱਛੇ ਹਟ ਰਿਹਾ ਸੀਗਾ, ਨਹੀਂ ਯਾਰ ਗਲਤ ਨਾ ਹੋ ਜਾਵੇ, ਕਿਉਂਕਿ ਮੈਂ ਗਰੀਬ ਬੰਦਾ, ਮੈਂ ਕਿੱਥੇ ਜਾਊਂਗਾ। ਠੀਕ ਹੈ ਜੀ, ਰੋਜ਼ ਕਮਾਉਣਾ ਰੋਜ਼ ਖਾਣਾ। ਤੇ ਮੈਂ ਇਹਨਾਂ ਕੋਲੇ ਪਹੁੰਚਿਆ, ਚਲੋ ਕਿਸੇ ਤਰ੍ਹਾਂ ਆਪਣਾ ਮਨ ਮਾਰ ਕੇ ਮੈਂ ਪਹੁੰਚਿਆ, ਪਰ ਜੋ ਸਕੂਨ ਇਹਨਾਂ ਕੋਲ ਮਿਲਿਆ, ਮੈਨੂੰ ਇੱਦਾਂ ਲੱਗਿਆ ਜਿਵੇਂ ਮੇਰਾ ਪਰਿਵਾਰ ਕੋਲ ਮੈਂ ਆ ਕੇ ਬੈਠਿਆ। ਇਹਨਾਂ ਨੇ ਮੈਨੂੰ ਕਿਹਾ ਤੁਸੀਂ ਬੇਫਿਕਰ ਰਹੋ, ਤੁਹਾਡੇ ਤੋਂ ਮੈਂ ਕੋਈ ਪੈਸਾ ਨਹੀਂ ਲਵਾਂਗੀ, ਕੋਈ ਚਾਰਜ ਨਹੀਂ।
ਕੋਈ ਪੈਸਾ ਕੋਈ ਪੈਸਾ ਦਿੱਤਾ ਵੀ ਹੈ ਤੱਕ?
ਮੈਂ ਕੋਈ ਪੈਸਾ ਨਹੀਂ ਦਿੱਤਾ, ਨਹੀਂ ਦਿੱਤਾ ਕੋਈ ਪੈਸਾ, ਕੋਈ ਪੈਸਾ ਨਹੀਂ ਦਿੱਤਾ ਮੈਂ, ਬਿਲਕੁਲ ਫ੍ਰੀ ਲੜਿਆ।
ਦਿੱਤਾ ਨਹੀਂ ਕੋਈ ਪੈਸਾ? ਕੋਈ ਕਾਗਜ਼, ਕੋਈ ਪੈਸਾ ਦਿੱਤਾ ਨਹੀਂ? ਬਿਲਕੁਲ ਫ੍ਰੀ ਲੜਿਆ ਕੇਸ, ਉਹ ਵੀ ਤਿੰਨ ਸੌ ਛਿਹੱਤਰ ਦਾ ਮਾਮਲਾ।
ਬਿਲਕੁਲ ਜੀ, ਤਿੰਨ ਸੌ ਛਿਹੱਤਰ ਦਾ ਮਾਮਲਾ ਜੀ, ਬਿਲਕੁਲ ਇਹਨਾਂ ਨੇ ਫ੍ਰੀ ਲੜਿਆ। ਮੈਨੂੰ ਬਹੁਤ ਖੁਸ਼ੀ ਹੈ, ਕਿਉਂਕਿ ਜੋ ਇਨਸਾਨ ਨੇ, ਇੱਕ ਤਾਂ ਹੁੰਦਾ ਇਨਸਾਨ ਲਾਲਚੀ, ਇਹ ਇਹਨਾਂ ਦੇ ਅੰਦਰ ਕੋਈ ਲਾਲਚ ਨਹੀਂ ਦੇਖਿਆ। ਇਹਨਾਂ ਦੇ ਅੰਦਰ ਇੱਕ ਪ੍ਰੇਮ ਭਾਵਨਾ ਸੀਗੀ ਉਹ ਬੱਚੀ ਦੇ ਪ੍ਰਤੀ ਔਰ ਮੇਰੀ ਧੀ ਦੇ ਪ੍ਰਤੀ ਇੰਨੀ ਪ੍ਰੇਮ ਭਾਵਨਾ ਸੀਗੀ ਕਿ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਜਦੋਂ ਇਹਨਾਂ ਨੂੰ ਦੇਖਦਾ ਤਾਂ ਮੇਰੀ ਅੱਖਾਂ ਭਰ ਆਉਂਦੀਆਂ ਨੇ, ਕਿਉਂਕਿ ਮੈਡਮ ਜੀ ਨੇ ਜੋ ਕੀਤਾ ਨਾ, ਉਹ ਕੋਈ ਕੋਈ ਇਨਸਾਨ ਕਰਦਾ ਜੀ, ਕੋਈ ਕੋਈ ਕਰਦਾ ਜੀ।
ਕੋਈ ਕੋਈ ਵਕੀਲ ਹੀ ਕਰਦਾ, ਵਕੀਲ ਲੱਗੇ ਨਹੀਂ ਤਾਂ ਲੋਕ ਕਹਿੰਦੇ ਵੀ ਵਕੀਲ ਪੈਸੇ ਬੋਲ ਲੈਂਦੇ ਆ।
ਦੇਖੋ ਕੋਈ ਰੱਬ ਦਾ ਰੂਪ ਜੀ, ਰੱਬ ਦਾ ਰੂਪ ਹੁੰਦਾ, ਉਹੀ ਕਰ ਸਕਦਾ ਜੀ। ਹਰ ਕਿਸੇ ਦੇ ਵੱਸ ਦਾ ਨਹੀਂ ਹੈਗਾ, ਕਿਉਂਕਿ ਹਰ ਬੰਦਾ ਅੱਜ ਕੱਲ੍ਹ, ਅੱਜ ਦਾ ਜ਼ਮਾਨਾ ਹੈਗਾ ਪੈਸੇ ਦਾ।
ਬਿਲਕੁਲ।
ਸਭ ਬੰਦਾ ਸੋਚਦਾ ਵੀ ਇਹਨੂੰ ਕੀ ਪਤਾ ਦੁਨੀਆਂਦਾਰੀ ਦਾ, ਇਹ ਤੋਂ ਜਿਹੜਾ ਜਿੰਨਾ ਕੁ ਲਾਉਣਾ ਲਾ ਲਓ। ਠੀਕ ਹੈ ਜੀ।
ਫਿਰ ਤੁਸੀਂ ਜਿਹੜਾ ਕੱਲ੍ਹ ਤੁਹਾਨੂੰ ਦੀਪਤੀ ਸਰੂਜਾ ਨੇ ਦੱਸਿਆ ਐਡਵੋਕੇਟ ਜੀ ਨੇ ਵੀ ਤੁਹਾਡਾ ਆ ਤੁਹਾਨੂੰ ਨਿਆਂ ਮਿਲਿਆ, ਤੇ ਤੁਹਾਡਾ ਕੀ ਉਸ ਟਾਈਮ ਰਿਐਕਸ਼ਨ ਕੀ ਸੀ, ਕੀ ਤੁਹਾਨੂੰ ਲੱਗਾ?
ਮੈਨੂੰ ਮੈਡਮ ਜੀ ਨੇ ਕੱਲ੍ਹ ਫੋਨ ਕੀਤਾ, ਕਹਿੰਦੇ ਪ੍ਰਦੀਪ ਜੀ ਤੁਹਾਡੀ ਬੇਟੀ ਦੀ ਗੁਨਾਹਗਾਰ ਨੂੰ ਉਹਨੂੰ ਸਜ਼ਾ ਵੀਹ ਸਾਲੀ ਹੋ ਗਈ ਹੈ।
ਹੂੰ
ਉਸ ਵੇਲੇ ਜੀ ਮੈਂ ਅੱਕਾ ਬੱਕਾ ਰਹਿ ਗਿਆ, ਕਿਉਂਕਿ ਮੈਨੂੰ ਇੰਨੀ ਖੁਸ਼ੀ ਹੋਈ ਅੰਦਰੋਂ, ਕਿਉਂਕਿ ਜਦੋਂ ਬੰਦੇ ਦੀ ਆਤਮਾ ਰੋਂਦੀ ਹੈ, ਦਿਲ ਰੋਂਦਾ ਜੀ, ਤੇ ਮੈਨੂੰ ਬਹੁਤ ਖੁਸ਼ੀ ਹੋਈ।
ਹੂੰ ਬਿਲਕੁਲ ਬਿਲਕੁਲ।
ਮੈਨੂੰ ਇੱਦਾਂ ਲੱਗਿਆ ਕਿ ਹਾਂ ਬਈ ਕੋਈ ਮੇਰਾ ਆਪਣਾ ਸੀ ਜਿਹੜਾ ਮੇਰੇ ਨਾਲ ਖੜ੍ਹਾ ਸੀਗਾ। ਮੈਂ ਧੰਨਵਾਦ ਕਰਦਾ ਉਹਨਾਂ ਦਾ ਵੀ, ਜੱਜ ਸਾਹਿਬ ਦਾ ਵੀ, ਜਿਨ੍ਹਾਂ ਨੇ ਮੇਰਾ ਬਹੁਤ ਜਲਦੀ ਇਨਸਾਫ ਕੀਤਾ।
ਜਲਦੀ ਇਨਸਾਫ ਦਿੱਤਾ। ਨਹੀਂ ਤਾਂ ਆਮ ਲੋਕੀ ਕਹਿੰਦੇ ਵੀ ਸਾਨੂੰ ਇਨਸਾਫ ਜਲਦੀ ਕੋਰਟ ਕਚਹਿਰੀ ਧੱਕੇ ਬਹੁਤ ਖਾਣੇ ਪੈਂਦੇ।
ਜੀ ਸਰ, ਖਾਣੇ ਪੈਂਦੇ ਆ। ਮੈਂ ਪਹਿਲਾਂ ਵੀ ਇੱਕ ਵਾਰ ਇੱਥੇ ਆਇਆ, ਮੈਂ ਬਹੁਤ ਧੱਕੇ ਖਾ ਕੇ ਗਿਆ ਜੀ, ਪਰ ਜੋ ਮੈਡਮ ਜੀ ਨੇ ਮੇਰੇ ਨਾਲ ਕੀਤਾ ਨਾ, ਮੇਰੇ ਲਈ ਤਾਂ ਰੱਬ ਰੂਪ ਨੇ।
ਹੁਣ ਤਸੱਲੀ ਹੈ ਅ, ਮਾਨਯੋਗ ਅਦਾਲਤ ਤੋਂ, ਤੁਹਾਡੀ ਅਮਰਜੀਤ ਸਿੰਘ ਅਦਾਲਤ ਬਹੁਤ ਤਸੱਲੀ ਵੀ ਤੁਹਾਨੂੰ ਬਿਲਕੁਲ ਇਨਸਾਫ ਦਿੱਤਾ, ਵੀਹ ਸਾਲ ਦੀ ਆਰੋਪੀ ਸਜ਼ਾ ਦਿੱਤੀ ਹੈ।
ਜੀ ਜੀ ਮੈਨੂੰ ਬਹੁਤ ਬਹੁਤ ਖੁਸ਼ੀ ਹੈ ਜੀ। ਮੈਨੂੰ ਅਮਰਜੀਤ ਜੱਜ ਸਾਹਿਬ ਨੇ ਮੈਨੂੰ ਇਨਸਾਫ ਦਿੱਤਾ, ਮੈਨੂੰ ਦਿੱਤਾ, ਮੇਰੀ ਬੇਟੀ ਨੂੰ ਦਿੱਤਾ, ਕਿਉਂਕਿ ਉਹ ਜਿਹੜਾ ਇਨਸਾਨ ਸੀਗਾ ਉਹ ਮਾਫੀ ਦੇ ਲਾਇਕ ਨਹੀਂ ਸੀਗਾ, ਕਿਉਂਕਿ ਆਦਮੀ ਆਹ ਉਮਰ ਦੇ ਵਿੱਚ ਆ ਕੇ ਵਿਆਹ ਕਰਾ ਲੈਂਦਾ ਤੇ ਉਹ ਕਿਸੇ ਦੀ ਵੀ ਧੀ ਭੈਣ ਨਹੀਂ, ਕਿਉਂਕਿ ਇੱਕ ਇੱਕ ਹੁੰਦੀ ਨਾਬਾਲਿਗ, ਇੱਕ ਹੁੰਦੇ ਬਾਲਿਗ।
ਛੋਟੀ, ਹਾਂ ਬਿਲਕੁਲ।
ਹਰ ਆਦਮੀ ਆ, ਮੈਂ ਮੈਂ ਵੀ ਆ, ਮੇਰੇ ਹੀ ਬੱਚੇ, ਮੇਰੇ ਹੀ ਪਰਿਵਾਰ ਹੈ। ਚਲੋ ਇਨਸਾਨ ਤੋਂ ਗਲਤੀ ਹੁੰਦੀ ਹੈ, ਪਰ ਇਹ ਇਹ ਗਲਤੀ ਮਾਫੀ ਲਾਇਕ ਨਹੀਂ ਹੈਗੀ, ਕਿਉਂਕਿ ਇਹ ਮੇਰਾ ਹੀ ਬੱਚਾ ਤੇ ਕਿਸੇ ਹੋਰ ਦੇ ਬੱਚੇ ਨਾਲ ਵੀ ਕਰ ਸਕਦਾ ਸੀ। ਇਸ ਕਰਕੇ ਮੈਂ ਵੀ ਉਹਦੇ ਮੈਂ ਇਨਸਾਫ ਹੀ ਚਾਹੁੰਦਾ ਸੀ ਕਿ ਉਹਨੂੰ ਸਜ਼ਾ ਹੋਵੇ, ਕਿਉਂਕਿ ਅੱਜ ਮੇਰੇ ਬੱਚੇ ਨਾਲ, ਕੱਲ੍ਹ ਨੂੰ ਕਿਸੇ ਹੋਰ ਦਾ ਬੱਚੇ ਨਾਲ ਗਲਤ ਕਰਦਾ।
ਤੇ ਪੂਰਾ ਇਨਸਾਫ ਤੁਹਾਨੂੰ ਮਿਲਿਆ ਹੁਣ।
ਬਿਲਕੁਲ ਜੀ, ਮੈਨੂੰ ਬਹੁਤ ਮੈਨੂੰ ਬਹੁਤ ਖੁਸ਼ੀ ਹੈ ਜੀ ਮੈਨੂੰ।
ਸੋ ਅ, ਬਾਪ ਜਿਹੜਾ ਪੀੜਤ ਦੇ ਜਿਹੜੇ ਪਿਤਾ ਜੀ ਕੈਮਰੇ ਸਾਹਮਣੇ ਆਇਆ, ਮਾਨਯੋਗ ਜ਼ਿਲ੍ਹਾ ਲੁਧਿਆਣਾ ਦੇ ਮਾਨਯੋਗ ਅਮਰਜੀਤ ਸਿੰਘ ਜੀ ਅਦਾਲਤ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਸ ਆਰੋਪੀ ਨੂੰ ਜਿਹੜੀ ਵੀਹ ਸਾਲ ਦੀ ਸਜ਼ਾ ਦਿੱਤੀ ਹੈ। ਤਾਂ ਬਿਲਕੁਲ ਪਰਿਵਾਰ ਸੰਤੁਸ਼ਟ ਹੈ, ਖਾਸ ਕਰਕੇ ਮਾਨਯੋਗ ਅਦਾਲਤ ਦੇ ਨਾਲ ਨਾਲ ਜਿਹੜੇ ਐਡਵੋਕੇਟ ਦੀਪਤੀ ਸਲੂਜਾ ਦਾ ਵੀ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਬਿਨਾਂ ਨਿਸਵਾਰਥ ਇੱਕ ਪੈਸਾ ਲਿੱਤੇ ਵੀ ਇਸ ਕੇਸ ਲੜਿਆ, ਜਿਹੜਾ ਕਿ ਆਮ ਜਿਹੜੇ ਲੋਕਾਂ ਦਾ ਲੱਖਾਂ ਰੁਪਏ ਲੱਗ ਜਾਂਦੇ। ਤਾਂ ਮੈਂ ਦੁਬਾਰਾ ਵਾਪਸ ਜਾਊਂਗਾ ਮੈਡਮ ਦੀਪਤੀ। ਮੈਡਮ, ਬੜੀ ਜਲਦੀ ਇਨਸਾਫ ਮਿਲਿਆ, ਇੱਕ ਸਾਲ ਦੇ ਅੰਦਰ ਅੰਦਰ ਇਨਸਾਫ ਮਿਲਣਾ, ਲੱਗ ਰਿਹਾ ਵੀ ਹੁਣ ਜਿਹੜੀਆਂ ਆਪਣੀਆਂ ਸਪੈਸ਼ਲ ਜਿਹੜੀਆਂ ਫਾਸਟ ਟਰੈਕ ਕੋਰਟ ਹੈਗੇ, ਮਾਨਯੋਗ ਜਿਹੜਾ ਜੱਜ ਸਾਹਿਬ ਹੈ ਹੁਣ ਇਸ ਗੱਲਾਂ ਨੂੰ ਗੰਭੀਰ ਨਾਲ ਲੈਂਦੇ ਹੋਏ, ਖਾਸ ਕਰਕੇ ਉਹ ਆਰੋਪੀ ਜਿਹੜੇ ਇੱਦਾਂ ਦੇ ਗਲਤ ਕੰਮ ਜਾਂ ਗੁਨਾਹ ਕਰਦੇ ਤਾਂ ਉਹਨਾਂ ਦੀਆਂ ਜਿਹੜੀ ਬਣਦੀ ਸਜ਼ਾ ਸਲਾਖਾਂ ਦੇ ਪਿੱਛੇ ਜਲਦੀ ਹੋਵੇਗੀ।
ਮੈਂ ਸਭ ਤੋਂ ਪਹਿਲਾਂ ਤਾਂ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰ ਰਹੀ ਹਾਂ। ਠੀਕ ਹੈ, ਇੱਕ ਜ਼ਖਮ ਮਿਲਿਆ ਵਿਕਟਮ ਦੇ ਫਾਦਰ ਨੂੰ, ਪਰ ਮੈਂ ਨਾਲ ਇਹ ਵੀ ਕਹਾਂਗੀ ਉਹ ਜ਼ਖਮ ਤਾਂ ਭਰਨ ਵਿੱਚ ਸਮਾਂ ਲੱਗੇਗਾ, ਲੇਕਿਨ ਉਹਦੇ 'ਤੇ ਮਲਮ ਲਗਾਈ ਹੈ ਜੱਜ ਸਾਹਿਬ ਨੇ। ਅਤੇ ਇੱਕ ਰਿਕੁਐਸਟ ਮੈਂ ਪੁਲਿਸ ਨੂੰ ਵੀ ਕਰਨਾ ਚਾਹਾਂਗੀ, ਕਿਉਂਕਿ ਕਿਉਂਕਿ ਇੱਦਾਂ ਵੈ ਕਿ ਜਿਹੜੇ ਪੁਲਿਸ ਵਾਲੇ ਆ ਉਹਨਾਂ ਨੂੰ ਸਪੈਸ਼ਲ ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਨੂੰ ਪੋਕਸੋ ਦੇ ਅਧੀਨ ਦੇਣਾ ਚਾਹੀਦਾ, ਸੈਕਸ਼ਨਸ ਦੇ ਅਧੀਨ, ਲੇਕਿਨ ਉਹ ਪੋਕਸੋ ਦੇ ਅਧੀਨ ਸਪੈਸ਼ਲ ਫਾਸਟ ਟਰੈਕ ਕੋਰਟ 'ਤੇ ਨਹੀਂ ਕੇਸ ਨੂੰ ਲਗਾਉਂਦੇ। ਉਸ ਦੇ ਲਈ ਮੈਂ ਕੋਸ਼ਿਸ਼ ਕੀਤੀ ਸੀ ਕਿ ਇਹਨਾਂ ਦੇ ਵਿਕਟਮ ਦਾ ਕੇਸ ਤੁਰੰਤ ਸਪੈਸ਼ਲ ਫਾਸਟ ਟਰੈਕ ਕੋਰਟ 'ਤੇ ਲਗਾਇਆ। ਅਤੇ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਵੀ ਇੱਕ ਸੂਚ ਦੱਸਣਾ ਚਾਹਾਂਗੀ ਕਿ ਸਪੈਸ਼ਲ ਫਾਸਟ ਟਰੈਕ ਕੋਰਟ ਦੇ ਵਿੱਚ ਜਿਨ ਜਦੋਂ ਕੇਸ ਜਾਂਦਾ ਤਾਂ ਇੱਕ ਸਾਲ ਦੇ ਵਿੱਚ ਆਰਡਰ ਜੱਜਮੈਂਟ ਨਿਆਇਧੀਸ਼ ਜੀ ਨੂੰ ਦੇਣੇ ਹੁੰਦੇ ਆ। ਅਤੇ ਜੇ ਕਿਸੇ ਵੀ person with disable minor child ਹੈ, ਅਗਰ ਉਹਨੂੰ ਮੇਰੀ ਮਦਦ ਚਾਹੀਦੀ ਹੈ, ਅਖਬਾਰ ਵਿੱਚ ਦੇਖ ਕੇ ਜਦੋਂ ਮੈਂ ਉਹਨਾਂ ਨੂੰ ਕੰਟੈਕਟ ਕਰਦੀ ਹਾਂ ਤਾਂ ਪਹਿਲੇ ਤਾਂ ਪੇਰੈਂਟਸ ਹੀ ਕਹਿੰਦੇ ਨਹੀਂ ਜੀ ਬਹੁਤ ਟਾਈਮ ਲੱਗ ਜਾਏਗਾ, ਰਹਿਣ ਦਿਓ। ਦੋ ਤਿੰਨ ਕੇਸ ਹੋਏ, ਫਿਰ ਉਹਨਾਂ ਨੂੰ ਵਿਸ਼ਵਾਸ ਨਹੀਂ ਹੁੰਦਾ, ਉਹਨਾਂ ਨੂੰ ਲੱਗਦਾ ਸ਼ਾਇਦ ਵਕੀਲ ਖਰਚਾ ਲਏਗਾ। ਮੇਰੇ ਕੋਲ ਕੰਮ ਦੀ ਕਮੀ ਨਹੀਂ ਹੈ, ਵਾਹਿਗੁਰੂ ਜੀ ਦਾ ਬਹੁਤ ਦਿੱਤਾ, ਅਤੇ ਮੈਂ ਇਹ ਸੇਵਾ ਦੇ ਰੂਪ ਵਿੱਚ ਜਿਹੜੇ ਵੀ ਮਾਈਨਰ ਚਾਈਲਡ ਹੈ, ਰੇਪ ਵਿਕਟਮ ਹੈ, ਉਹਨਾਂ ਦਾ ਕੇਸ ਫ੍ਰੀ ਆਫ ਕੋਸਟ ਲੜਦੀ ਹਾਂ, ਜਿਹੜੇ ਪੈਸੇ ਨਹੀਂ ਦੇ ਸਕਦੇ। ਅਤੇ ਜੇ ਤੁਹਾਡੇ ਚੈਨਲ ਨਾਲ ਇਹ ਵੀ ਕਹਿਣਾ ਚਾਹਾਂਗੀ, ਜੇ ਦਿਵਿਆਂਗ ਹੈ, ਕੋਈ ਮਾਈਨਰ ਚਾਈਲਡ ਹੈ, ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਨਹੀਂ ਪੈਸੇ ਦੇ ਸਕਦੇ ਤਾਂ ਮੋਸਟ welcome ਹੈ ਤੁਹਾਡੇ ਲਈ ਦੀਪਤੀ ਸਲੂਜਾ ਦੇ ਆਫਿਸ ਦੇ ਦਰਵਾਜ਼ੇ ਔਰ ਉਹਦੇ ਦੋਨੋਂ ਹੱਥ ਖੋਲ੍ਹ ਕੇ ਸਵਾਗਤ ਕਰ ਰਹੀ ਹੈ।
ਤੇ ਰੱਬ ਨਾ ਕਰੇ ਕਿਸੇ ਨਾਲ ਐਵੇਂ ਦੀ ਅਨਹੋਣੀ ਹੋਏ। ਤੇ ਜੇ ਕੈਂਸਰ ਪੇਸ਼ੈਂਟ ਨੇ ਵੀ ਮਦਦ ਲੈਣੀ ਹੈ ਤੇ ਅੱਠ ਤੋਂ ਨੌ ਦੇ ਵਿੱਚ ਤੁਸੀਂ ਮੇਰੇ ਕੋਲ ਸਰਕਾਰੀ ਸਕੀਮਾਂ ਦੀ ਜਾਣਕਾਰੀ ਲੈ ਸਕਦੇ ਹੋ। ਉਹਦੇ ਲਈ ਵੀ ਮੇਰੀ ਫ੍ਰੀ ਸੇਵਾ ਹੈ, ਕੋਈ ਚਾਰਜ ਨਹੀਂ। ਅਗਰ ਸਰਕਾਰੀ ਸਕੀਮ ਕੋਈ ਲੈਣੀ ਹੈ ਦਿਵਿਆਂਗ ਲਈ ਤਾਂ ਉਹਦੇ ਲਈ ਵੀ ਮੇਰਾ ਕੋਈ ਚਾਰਜ ਨਹੀਂ ਹੈ। ਨੰਬਰ ਤੁਸੀਂ ਨੋਟ ਕਰ ਸਕਦੇ ਹੋ ਦੇਖਦੇ ਹੋਏ ਦਰਸ਼ਕ, ਅਠਾਨਵੇਂ ਅਠਾਸੀ ਵੀਹ ਤੇਤੀ ਅਠਾਈ। ਤੇ ਮੈਂ ਸੰਦੀਪ ਜੀ ਦਾ ਵੀ ਧੰਨਵਾਦ ਕਰਾਂਗੀ। ਤੇ ਪੁਲਿਸ ਨੂੰ ਇੱਕ ਸੋਚਣਾ ਚਾਹੀਦਾ ਹੈ, ਦੇਖੋ ਜਿਵੇਂ ਗਰੀਬ ਦਾ ਬੱਚਾ ਉਵੇਂ ਤੁਹਾਡੇ ਘਰ ਵੀ ਧੀ ਭੈਣਾਂ ਵੈ, ਪਤਾ ਨਹੀਂ ਅਨਹੋਣੀ ਕਿੰਦੇ ਨਾਲ ਹੋਏ। ਕਮ ਸੇ ਕਮ ਕੋਸ਼ਿਸ਼ ਕਰੋ ਕਿ ਜੇ ਐਫ ਆਈ ਆਰ ਕਰ ਰਹੇ ਹੋ ਤਾਂ ਟਾਈਮ ਨਾਲ ਕਰੋ। ਚੌਵੀ ਘੰਟੇ ਬਾਅਦ ਤੁਸੀਂ ਐਫ ਆਈ ਆਰ ਕਰਦੇ ਹੋ ਤਾਂ ਬੱਚੇ ਦੇ ਸਰੀਰ ਦੇ ਵਿੱਚੋਂ, ਉਹ ਖੇਲਦਾ ਕੁੱਦਦਾ ਬੱਚਾ, ਉਹਨੂੰ ਜ਼ਿਆਦਾ ਦੇਰ ਨਹੀਂ ਪੇਰੈਂਟਸ ਰੋਕ ਸਕਦੇ, ਤਾਂ ਕਾਫੀ ਸਬੂਤ ਮਿਟ ਜਾਂਦੇ ਆ। ਜੇ ਮੈਡੀਕਲ ਕਰਾ ਰਹੇ ਹੋ ਤਾਂ ਸਿਵਲ ਹਸਪਤਾਲ ਨੂੰ ਵੀ ਮੇਰੀ ਬੇਨਤੀ ਹੈ ਕਿ ਮੈਡੀਕਲ ਜਲਦ ਤੋਂ ਜਲਦ, ਇੱਕ ਵਿਕਟਮ ਅੱਗੇ ਹੀ ਦੁਖੀ ਹੁੰਦਾ ਆਪਣੇ ਬੱਚਿਆਂ ਨਾਲ, ਜਲਦ ਤੋਂ ਜਲਦ ਮੈਡੀਕਲ ਕਰੋ, ਕਿਉਂਕਿ ਕਰੀਬਨ ਪ੍ਰੋਬਲਮਸ ਆਉਂਦੀਆਂ ਨੇ ਸਿਵਲ ਹਸਪੀਟਲ ਦੀਆਂ, ਸੌ ਚੋਂ ਅੱਸੀ ਪਰਸੈਂਟ ਪ੍ਰੋਬਲਮਸ ਆਉਂਦੀਆਂ, ਡਾਕਟਰਸ ਨਹੀਂ ਹੁੰਦੇ ਜਾਂ ਮੈਡੀਕਲ ਨਹੀਂ ਹੁੰਦਾ ਜਾਂ ਮਤਲਬ ਬਹੁਤ ਸਾਰੀਆਂ ਆਉਂਦੀਆਂ। ਤੇ ਇਹ ਮੇਰੀ ਬੇਨਤੀ ਹੈ ਕਿਉਂਕਿ ਸਰਕਾਰਾਂ ਦੇ ਉੱਤੇ ਤੁਹਾਨੂੰ ਵੀ ਪਤਾ ਹੈ। ਤੇ ਮੈਂ ਸਿਰਫ ਇੰਨਾ ਹੀ ਕਹਾਂਗੀ ਕਿ ਜੇ ਇੱਕ ਪੀੜਿਤ ਹੈ ਤਾਂ ਉਹਦੀ ਜਿੰਨੀ ਕੁ ਤੁਸੀਂ ਮਦਦ ਕਰ ਸਕਦੇ ਹੋ ਕਰੋ।
ਤਾਂ ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਪੂਰਾ ਉਹ ਪੀੜਿਤ ਪਰਿਵਾਰ ਬੜਾ ਖੁਸ਼ ਵੀ ਹੈ ਤੇ ਮਾਣਯੋਗ ਅਮਰਜੀਤ ਸਿੰਘ ਦੀ ਅਦਾਲਤ ਦਾ ਜਿਹੜਾ ਧੰਨਵਾਦ ਵੀ ਕਰਦੇ, ਜਿਨ੍ਹਾਂ ਨੇ ਉਸ ਪੀੜਿਤ ਪਰਿਵਾਰ ਨੂੰ ਇਨਸਾਫ ਦਿੱਤਾ। ਤਾਂ ਬਿਲਕੁਲ ਮੇਰੇ ਨਾਲ ਮੌਜੂਦ ਹੈ ਐਡਵੋਕੇਟ ਦੀਪਤੀ ਸੁਰ, ਜਿਨ੍ਹਾਂ ਨੇ ਨਿਸਵਾਰਥ ਇੱਕ ਪੈਸਾ ਲਿੱਤੇ ਵੀ ਉਹਨਾਂ ਦਾ ਅ, ਕੇਸ ਲੜਿਆ ਤਾਂ ਜਿੱਤ ਪ੍ਰਾਪਤ ਕੀਤੀ, ਤਾਂ ਪੂਰਾ ਪੀੜਿਤ ਪਰਿਵਾਰ ਨੂੰ ਇਨਸਾਫ ਦਿਲਾਇਆ। ਤੇ ਨਾਲ ਸਹਿਯੋਗੀ ਖੜੇ ਜਿਨ੍ਹਾਂ ਨੇ ਕਾਫੀ ਮਦਦ ਕਰਕੇ ਇਸ ਸਾਰੇ ਕੇਸ ਨੂੰ ਇੱਕ ਸਾਲ ਤੋਂ ਪਹਿਲਾਂ ਹੀ ਪੀੜਿਤ ਪਰਿਵਾਰ ਨੂੰ ਇਨਸਾਫ ਦੇ ਕੇ, ਉਹਨਾਂ ਲੋਕਾਂ ਦੇ ਜਿਹੜੇ ਕਥਨ ਹੈਗੇ ਆ ਵੀ ਇਹ ਕੋਰਟਾਂ ਦੇ ਵਿੱਚ ਜਿਹੜੀ ਅਦਾਲਤਾਂ ਵਿੱਚ ਜਿਹੜਾ ਇਨਸਾਫ ਹੈ ਦੇਰੀ ਨਾਲ ਮਿਲਦਾ, ਤੇ ਮਾਨਯੋਗ ਅਮਰਜੀਤ ਸਿੰਘ ਦੀ ਅਦਾਲਤ ਨੇ ਇੱਕ ਸਾਲ ਦੇ ਅੰਦਰ ਹੀ ਉਸ ਆਰੋਪੀ ਨੂੰ ਵੀਹ ਸਾਲ ਦੀ ਸਜ਼ਾ ਦੇ ਕੇ, ਉਹਨਾਂ ਪੀੜਿਤ ਪਰਿਵਾਰ ਨੂੰ ਇਨਸਾਫ ਦੇ ਕੇ ਅੱਜ ਮਾਨਯੋਗ ਕੋਰਟ ਦੀ ਗਰਿਮਾ ਨੂੰ ਵੀ ਰੱਖਿਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।